WhatsApp guys, Sat Sri ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਅੱਜ ਬੜੇ ਟਾਈਮ ਬਾਅਦ ਵੀਡੀਓ ਆਉਣ ਲੱਗੀ ਆ ਮਿੱਤਰੋ। ਸਭ ਤੋਂ ਪਹਿਲਾਂ sorry ਸਾਰਿਆਂ ਨੂੰ, ਮੈਂ ਰਿਪਲਾਈ ਨਹੀਂ ਕਰ ਰਿਹਾ ਸੀਗਾ ਕਾਫੀ ਵੀਰਾਂ ਦਾ, ਕਿਉਂਕਿ ਮੈਂ ਬਿਜ਼ੀ ਚੱਲ ਰਿਹਾ ਸੀਗਾ। ਚਲੋ ਮੈਂ ਕਿਹਾ ਹੁਣ ਬੈਕ ਟੂ ਵਰਕ, ਦੁਬਾਰਾ ਤੀ ਭਰਾਵਾਂ ਨਾਲ ਗੱਲ ਕਰਦੇ ਆ, ਰਿਪਲਾਈ ਕਰਦੇ ਆ। ਤਾਂ ਮਿੱਤਰੋ, ਅੱਜ ਸਾਡਾ ਜੋ ਬਰਡ ਦਾ ਦਿਨ ਹੈਗਾ ਆ, ਦਿਨ ਹੈਗਾ ਨੌਵਾਂ। ਤਾਂ ਵੀਡੀਓ ਮੈਂ ਅੱਜ ਪਾਉਣ ਲੱਗਾ, ਮੈਂ ਕਿਉਂਕਿ ਬਿਜ਼ੀ ਸੀਗਾ। ਚਲੋ ਹੁਣ ਆਪਣੀ ਵੀਡੀਓ ਕੰਟੀਨਿਊ ਆਇਆ ਕਰੂਗੀ, ਤੁਸੀਂ ਦੇਖ ਕੇ ਰਿਪਲਾਈ ਕਰਿਆ ਕਰੋ, ਮੈਸੇਜ ਕਰਿਆ ਕਰੋ, ਜਿੱਦਾਂ ਪਹਿਲਾਂ ਵੀ ਕਰਦੇ ਸੀਗੇ ਸੇਮ ਉੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਾਂਗੇ ਦੁਬਾਰਾ ਤੇ ਫਿਰ ਤੋਂ। ਚਲੋ ਗੱਲ ਕਰੀਏ ਹੁਣ ਮੈਨੇਜਮੈਂਟ ਦੀ। ਤੁਹਾਨੂੰ ਪਤਾ ਹੀ ਆ ਕਿ ਹੁਣ ਜੁਲਾਈ ਮਹੀਨਾ ਆ ਤਾਂ ਗਰਮੀ ਬਹੁਤ ਹੀ ਜ਼ਿਆਦਾ ਫਾਰਮ ਤੇ ਪੈ ਰਹੀ ਆ। ਇਕੱਲੀ ਮੇਰੇ ਨਹੀਂ, ਬਾਕੀ ਫਾਰਮਾਂ ਤੇ ਵੀ ਤੁਹਾਨੂੰ ਪਤਾ ਹੀ ਆ ਕਿ ਜਿੰਨੀ ਗਰਮੀ ਪੈ ਰਹੀ ਆ, ਤਾਂ ਜਿਹੜੇ ਮੇਰੇ ਫਾਰਮਾਂ ਦੇ ਵੀਰਾਂ ਦੇ ਏਸੀ ਫਾਰਮ ਆ, ਉਹ ਵੀ ਆਪਣੀ ਮੈਨੇਜਮੈਂਟ ਦਾ ਧਿਆਨ ਰੱਖਣ, ਕੂਲਿੰਗ ਪੈਡ ਚਲਾਉਣ, ਆਪਣੇ ਪੱਖੇ ਵਗੈਰਾ ਚਲਾਉਣ ਪ੍ਰੋਪਰ। ਤਾਂ ਬਾਕੀ ਗਰਮੀ ਤੋਂ ਬਚਾਓ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ। ਤਾਂ ਗੱਲ ਕਰੀਏ ਮੈਡੀਸਿਨ ਦੀ, ਤਾਂ ਮੈਡੀਸਿਨ ਇਹਨਾਂ ਨੂੰ ਮੈਂ ਖਾਸ ਨਹੀਂ ਕੋਈ ਦੇ ਰਿਹਾ ਇਹਨਾਂ ਨੂੰ, ਗਰਮੀ ਤੋਂ ਸਿਰਫ ਬਚਾਅ ਲਈ ਇਹਨਾਂ ਨੂੰ ਮੈਂ ਬੀ ਕੰਪਲੈਕਸ ਦੇ ਰਿਹਾ ਆ। ਤਾਂ ਇੱਕ ਪਾਊਡਰ ਆਉਂਦਾ ਆਪਣਾ ਇਲੈਕਟ੍ਰੋਲਾਈਟ, ਉਹ ਮੇਰੇ ਜਿਹੜੇ ਫਾਰਮਰ ਉਹਨਾਂ ਨੂੰ ਪਤਾ ਹੀ ਆ ਕਿ ਮੈਂ ਕਿਹਦੀ ਗੱਲ ਕਰ ਰਿਹਾ ਆ। ਤੇ ਹੋਰ ਫਾਲਤੂ ਕੋਈ ਮੈਂ ਮੈਡੀਸਿਨ ਇਹਨਾਂ ਨੂੰ ਦੇ ਰਿਹਾ। ਤੇ ਬਾਕੀ ਸ਼ੈੱਡ ਦੇ ਬਾਹਰ ਆਪਾਂ ਸਪਰੇਅ ਮਾਰੀ ਦੀ ਹੁੰਦੀ ਆ ਹਫ਼ਤੇ 'ਚ ਇੱਕ ਦੋ ਵਾਰੀ, ਉਹ ਤੁਸੀਂ ਵੀ ਮਾਰਿਆ ਕਰੋ। ਤੇ ਬਾਕੀ ਚੰਗਾ ਜੀ, ਵੀਡੀਓ ਦੇਖਿਓ, ਸਬਸਕ੍ਰਾਈਬ ਤੇ ਲਾਈਕ ਕਰਦੇ ਰਹੋ।